ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ ਜੀ, ਇਸ ਸਾਖੀ ਦੁਆਰਾ ਸਾਨੂੰ ਇਹ ਸਮਝਾਇਆ ਗਿਆ ਹੈ ਕਿ ਕਿਵੇਂ ਬਾਬਾ ਜੈਮਲ ਸਿੰਘ ਜੀ ਨੇ ਪੰਜ ਸ਼ਬਦਾਂ ਦਾ ਅਰਥ ਜਾਣਿਆ ਸੀ। ਅਸੀਂ ਸਾਰੇ ਸਤਸੰਗੀ ਇਹ ਤਾਂ ਜਾਣਦੇ ਹੀ ਹਾਂ ਕਿ ਡੇਰਾ ਬਿਆਸ ਨੂੰ ਡੇਰਾ ਬਾਬਾ ਜੈਮਲ ਸਿੰਘ ਜੀ ਵੀ ਕਿਹਾ ਜਾਂਦਾ ਹੈ, ਪਰ ਸੰਗਤ ਨੂੰ ਇਹ ਨਹੀਂ ਪਤਾ ਕਿ ਬਾਬਾ ਜੈਮਲ ਸਿੰਘ ਜੀ ਨੂੰ ਪੰਜ ਸ਼ਬਦਾਂ ਦਾ ਭੇਦ ਜਾਣਨ ਦੇ ਲਈ ਕਿੰਨਾ ਸਮਾਂ ਤੇ ਕਿੰਨੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਸੀ। ਕਿਸ ਤਰ੍ਹਾਂ ਉਹ ਰੂਹਾਨੀਅਤ ਦੇ ਰੰਗ ਵਿੱਚ ਰੰਗੇ ਗਏ ਤੇ ਕਿਸ ਤਰ੍ਹਾਂ ਪੰਜਾਬ ਦੀ ਬਾਗਡੋਰ ਸਵਾਮੀ ਜੀ ਮਹਾਰਾਜ ਜੀ ਨੇ ਬਾਬਾ ਜੈਮਲ ਸਿੰਘ ਜੀ ਦੇ ਹੱਥਾਂ ਵਿੱਚ ਦਿੱਤੀ ਸੀ। ਉਸ ਸਮੇਂ ਬਾਬਾ ਜੈਮਲ ਸਿੰਘ ਜੀ ਦੀ ਉਮਰ 14 ਸਾਲਾਂ ਦੀ ਹੋ ਗਈ ਸੀ। ਉਦੋਂ ਉਹਨਾਂ ਨੇ ਇੱਕ ਇਸ ਤਰ੍ਹਾਂ ਦੇ ਮਹਾਤਮਾ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਸੀ ਜਿਸ ਨੂੰ ਇਸ ਮਾਰਗ ਦਾ ਗਿਆਨ ਹੋਵੇ। ਜੋ ਵੀ ਸਾਧੂ ਮਹਾਤਮਾ ਪਿੰਡ ਵਿੱਚ ਆਉਂਦੇ ਸਨ, ਜੈਮਲ ਸਿੰਘ ਜੀ ਇਸ ਬਾਰੇ ਪੁੱਛਦੇ ਸਨ। ਮਾਤਾ ਪਿਤਾ ਨੇ ਉਹਨਾਂ ਨੂੰ ਵਿਆਹ ਦੇ ਬੰਧਨ ਵਿੱਚ ਬੰਧਨਾ ਚਾਹਿਆ, ਪਰ ਉਹਨਾਂ ਨੇ ਵਿਆਹ ਦੇ ਲਈ ਇਨਕਾਰ ਕਰ ਦਿੱਤਾ। ਉਹਨਾਂ ਨੇ ਸਾਰੀ ਉਮਰ ਵਿਆਹ ਨਹੀਂ ਕਰਵਾਇਆ, ਬ੍ਰਹਮਚਾਰੀ ਰਹੇ। ਕੁਝ ਸਮੇਂ ਦੇ ਬਾਅਦ ਉਹਨਾਂ ਦੇ ਪਿਤਾ ਦਾ ਦੇਹਾਂਤ ਹੋ ਗਿਆ। ਹੁਣ ਉਹਨਾਂ ਦੇ ਲਈ ਸਿਰਫ ਮਾਂ ਦਾ ਪ੍ਰੇਮ ਹੀ ਸੀ ਤੇ ਦੂਜੀ ਪਰਮਾਤਮਾ ਦੀ ਪ੍ਰਾਪਤੀ ਡੂੰਘੀ ਲਗਨ। ਅੰਤ ਇੱਕ ਦਿਨ ਉਹਨਾਂ ਨੇ ਬੜੇ ਪਿਆਰ ਦੇ ਨਾਲ ਮਾਤਾ ਜੀ ਨੂੰ ਸਮਝਾਇਆ ਤੇ ਉਹਨਾਂ ਤੋਂ ਬਾਹਰ ਜਾਣ ਦੀ ਇਜਾਜ਼ਤ ਲੈ ਲਈ ਤੇ ਸੱਭਿਅਤਾ ਦੀ ਖੋਜ ਵਿੱਚ ਘਰ ਤੋਂ ਨਿਕਲ ਪਏ। ਉਹ ਅੰਮ੍ਰਿਤਸਰ, ਲਾਹੌਰ, ਨਨਕਾਣਾ ਸਾਹਿਬ ਆਦਿ ਕਈ ਥਾਵਾਂ 'ਤੇ ਗਏ, ਪਰ ਜਿਸ ਵਸਤੂ ਦੀ ਉਹਨਾਂ ਨੂੰ ਭਾਲ ਸੀ, ਉਹ ਕਿਤੇ ਨਾ ਮਿਲੀ। ਫਿਰ ਉਹਨਾਂ ਨੇ ਅੰਮ੍ਰਿਤਸਰ ਵਿੱਚ ਇੱਕ ਉਦਾਸੀ ਸਾਧੂ ਤੋਂ ਸ਼ਬਦਾਂ ਦਾ ਆਵੇਸ਼ ਸਿੱਖਿਆ, ਪਰ ਉੱਥੇ ਵੀ ਉਹ ਸੰਤੁਸ਼ਟ ਨਹੀਂ ਹੋਏ। ਜਿੱਥੇ ਤੋਂ ਵੀ ਉਹਨਾਂ ਨੂੰ ਕਿਸੇ ਵਾਸੀ ਦਾ ਪਤਾ ਲੱਗਦਾ ਸੀ, ਉਹ ਉੱਥੇ ਹੀ ਪਹੁੰਚ ਜਾਂਦੇ ਸਨ। ਪੰਜ ਸ਼ਬਦਾਂ ਦਾ ਭੇਦੀ ਮਹਾਤਮਾ ਉਸ ਨੂੰ ਕਿਤੇ ਨਹੀਂ ਮਿਲਿਆ। ਉਹਨਾਂ ਨੇ ਹਿੰਦੂ, ਮੁਸਲਮਾਨ ਤੇ ਬਾਕੀ ਧਰਮਾਂ ਦੇ ਮਹਾਤਮਾ ਤੋਂ ਵੀ ਭੇਦ ਜਾਣਨ ਦੀ ਕੋਸ਼ਿਸ਼ ਕੀਤੀ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਲਿਖੀ ਪੂਰਨ ਗੁਰਾਂ ਦੀ ਇਸ ਪਹਿਚਾਣ ਤੇ ਕੋਈ ਵੀ ਪੂਰਾ ਨਹੀਂ ਉਤਰਿਆ। ਪੰਜ ਸ਼ਬਦਾਂ ਦਾ ਭੇਦ ਤਾਂ ਉਹ ਦਿੰਦੇ, ਉਹਨਾਂ ਨੂੰ ਇਹ ਵੀ ਨਹੀਂ ਪਤਾ ਸੀ ਕਿ ਪੰਜ ਸ਼ਬਦਾਂ ਦਾ ਕੋਈ ਮਾਰਗ ਵੀ ਹੈ। ਜਿਸ ਉਮਰ ਵਿੱਚ ਬੱਚੇ ਖੇਡਦੇ ਹਨ, ਉਹ ਉਸ ਉਮਰ ਵਿੱਚ ਬਾਬਾ ਜੀ ਮਹਾਤਮਾ ਦੀ ਪ੍ਰਾਪਤੀ ਦੇ ਮਾਰਗ ਤੇ ਚੱਲ ਪਏ ਸਨ। ਉਹਨਾਂ ਦਿਨਾਂ ਵਿੱਚ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣ ਦੇ ਲਈ ਕਿਸੇ ਵੀ ਤਰ੍ਹਾਂ ਦੇ ਸਾਧਨ ਨਹੀਂ ਸਨ, ਪਰ ਉਹਨਾਂ ਨੇ ਸਾਰੀ ਯਾਤਰਾ ਪੈਦਲ ਤੈਅ ਕੀਤੀ।
ਉਹ ਆਪਣੇ ਮਕਸਦ ਤੇ ਅਟਲ ਰਹੇ। ਨਨਕਾਣਾ ਸਾਹਿਬ ਵਿੱਚ ਇੱਕ ਸਾਧੂ ਨੇ ਉਹਨਾਂ ਨੂੰ ਬਾਬਾ ਬਾਲਕ ਸਿੰਘ ਜੀ ਦਾ ਪਤਾ ਦੱਸਿਆ, ਤੁਸੀਂ ਇੱਕ ਲੰਮਾ ਸਫ਼ਰ ਤੈਅ ਕਰਕੇ ਉੱਥੇ ਪਹੁੰਚ ਜਾਓਗੇ। ਬਾਲਕ ਸਿੰਘ ਜੀ ਇੱਕ ਸਾਫ਼ ਦਿਲ ਦੇ ਮਹਾਤਮਾ ਸਨ। ਉਹਨਾਂ ਨੇ ਕਿਹਾ, ਬੇਟਾ, ਜਿਸ ਖੋਜ ਦੀ ਤੈਨੂੰ ਭਾਲ ਹੈ, ਉਸ ਬਾਰੇ ਮੈਨੂੰ ਨਹੀਂ ਪਤਾ। ਅਸੀਂ ਤਾਂ ਵਾਹਿਗੁਰੂ ਦਾ ਜਾਪ ਕਰਦੇ ਹਾਂ, ਜ਼ਿਆਦਾ ਸਾਨੂੰ ਕੁਝ ਵੀ ਨਹੀਂ ਪਤਾ। ਫਿਰ ਉੱਥੇ ਭੈਣੀ ਸਾਹਿਬ ਵਾਲੇ ਬਾਬਾ ਰਾਮ ਸਿੰਘ ਜੀ ਤੋਂ ਵੀ ਉਹਨਾਂ ਦੀ ਮੁਲਾਕਾਤ ਹੋਈ। ਬਹੁਤ ਜ਼ਿਆਦਾ ਭਾਲ ਤੋਂ ਬਾਅਦ ਲਾਹੌਰ, ਪੇਸ਼ਾਵਰ ਆਦਿ ਸਥਾਨਾਂ ਦੀ ਯਾਤਰਾ ਕਰਦੇ ਹੋਏ ਬਾਬਾ ਜੀ ਇੱਕ ਪਿੰਡ ਵਿੱਚ ਪਹੁੰਚ ਗਏ। ਉੱਥੇ ਉਹਨਾਂ ਦੀ ਮੁਲਾਕਾਤ ਇੱਕ ਗ੍ਰਹਿਸਤੀ ਮਹਾਤਮਾ ਦੇ ਨਾਲ ਹੋਈ। ਉਹਨਾਂ ਨੇ ਆਪਣੇ ਵਿਚਾਰਾਂ ਨੂੰ ਬਾਬਾ ਜੀ ਨਾਲ ਸਾਂਝਾ ਕੀਤਾ ਤੇ ਨੇ ਕਿਹਾ ਕਿ ਤੁਸੀਂ ਰੋਗੀ ਹੋ? ਮਹਾਤਮਾ ਨੇ ਦੱਸਿਆ ਕਿ ਮੈਂ ਜਾਣਦਾ ਹਾਂ ਪੰਜ ਸ਼ਬਦਾਂ ਦਾ ਮਾਰਗ। ਪੰਜ ਸ਼ਬਦਾਂ ਦਾ ਕੋਈ ਮਾਰਗ ਹੈ ਤਾਂ ਹੈ, ਪਰ ਮੈਨੂੰ ਤਾਂ ਸਿਰਫ ਦੋ ਸ਼ਬਦਾਂ ਦਾ ਗਿਆਨ ਹੈ। ਇਸ ਗੱਲ ਨੂੰ ਸੁਣ ਕੇ ਬਾਬਾ ਜੀ ਬਹੁਤ ਖੁਸ਼ ਹੋਏ ਤੇ ਮਨ ਵਿੱਚ ਤਸੱਲੀ ਹੋ ਗਈ ਕਿ ਵਾਧੂ ਦੇ ਵਿਚਾਰ ਨਹੀਂ ਹਨ। ਬਾਬਾ ਜੀ ਜਦੋਂ ਉੱਥੇ ਜਾਣ ਲੱਗੇ ਤਾਂ ਉਸ ਸਮੇਂ ਸਾਧੂਆਂ ਦੀ ਇੱਕ ਟੋਲੀ ਦੇ ਨਾਲ ਰਿਸ਼ੀਕੇਸ਼ ਚੱਲ ਪਏ। ਉੱਥੇ ਕਈ ਮਹੀਨੇ ਰਹਿ ਕੇ ਅਨੇਕ ਸਾਧੂਆਂ ਨੂੰ ਮਿਲੇ, ਪਰ ਉਹ ਅਨਮੋਲ ਖਜ਼ਾਨਾ ਜਿਸ ਦੀ ਉਹਨਾਂ ਨੂੰ ਤਲਾਸ਼ ਸੀ, ਉਹ ਕਿਤੇ ਵੀ ਨਹੀਂ ਮਿਲ ਸਕਿਆ। ਉੱਥੋਂ ਵੀ ਨਿਰਾਸ਼ ਹੋ ਕੇ ਵਾਪਸ ਆ ਗਏ। ਪਤਾ ਲੱਗਿਆ ਕਿ ਇੱਕ ਬਹੁਤ ਬਜ਼ੁਰਗ ਸਾਧੂ ਉੱਥੋਂ 20 ਮੀਲ ਦੂਰ ਜੰਗਲ ਵਿੱਚ ਰਹਿੰਦਾ ਹੈ। ਉਹ ਨਾ ਤਾਂ ਕਿਸੇ ਨੂੰ ਆਪਣੇ ਕੋਲ ਆਉਣ ਦਿੰਦਾ ਹੈ ਤੇ ਨਾ ਹੀ ਖੁਦ ਉਹ ਜੰਗਲ ਤੋਂ ਬਾਹਰ ਆਉਂਦਾ ਹੈ। ਉਹ ਫਲ ਵਗੈਰਾ ਖਾ ਕੇ ਆਪਣਾ ਗੁਜ਼ਾਰਾ ਕਰਦਾ ਹੈ। ਉਹਨਾਂ ਨੂੰ ਜਿਵੇਂ ਹੀ ਉਸ ਬਾਰੇ ਪਤਾ ਚੱਲਿਆ ਤਾਂ ਉਦੋਂ ਹੀ ਉਹਨਾਂ ਨੂੰ ਮਿਲਣ ਦੇ ਲਈ ਤੁਰ ਪਏ ਤੇ ਦੁਪਹਿਰ ਦੇ ਬਾਅਦ ਉੱਥੇ ਪਹੁੰਚ ਗਏ। ਉਹਨਾਂ ਨੇ ਦੇਖਿਆ ਕਿ ਉਹ ਮਹਾਤਮਾ ਦਿਨ ਰਾਤ ਖੜ੍ਹਿਆ ਰਹਿੰਦਾ ਹੈ। ਜਦੋਂ ਉਹ ਖੜ੍ਹੇ ਖੜ੍ਹੇ ਥੱਕ ਜਾਂਦਾ ਹੈ ਤਾਂ ਦਰੱਖਤ ਦੀਆਂ ਟਾਹਣੀਆਂ ਦਾ ਸਹਾਰਾ ਲੈ ਲੈਂਦਾ ਹੈ। ਜਦੋਂ ਉਸ ਨੇ ਬਾਬਾ ਜੀ ਨੂੰ ਦੇਖਿਆ ਤਾਂ ਬੋਲਿਆ ਕਿ ਤੁਸੀਂ ਇੱਥੇ ਕਿਉਂ ਆਏ ਹੋ? ਇੱਥੇ ਤਾਂ ਜੰਗਲੀ ਜਾਨਵਰ ਹਨ। ਪਰ ਬਾਬਾ ਜੀ ਨੇ ਨਿਮਰਤਾ ਦੇ ਨਾਲ ਉੱਤਰ ਦਿੱਤਾ, ਜੇਕਰ ਜੰਗਲੀ ਜਾਨਵਰ ਤੁਹਾਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਾਉਂਦੇ ਤਾਂ ਉਹ ਮੈਨੂੰ ਨੁਕਸਾਨ ਕਿਉਂ ਪਹੁੰਚਾਉਣਗੇ? ਇਸ ਤੇ ਉਹ ਸਾਧੂ ਬਿਲਕੁਲ ਸ਼ਾਂਤ ਹੋ ਗਿਆ। ਸਾਰੀ ਰਾਤ ਬਾਬਾ ਜੀ ਜੰਗਲ ਵਿੱਚ ਉਸ ਮਹਾਤਮਾ ਦੇ ਕੋਲ ਰਹੇ। ਉਹ ਸਾਧੂ ਹੀ ਘੱਟ ਉਮਰ ਵਿੱਚ ਬਾਬਾ ਜੀ ਦੀ ਭਾਵਨਾ ਤੋਂ ਬਹੁਤ ਖੁਸ਼ ਹੋ ਗਿਆ ਤੇ ਬੜੇ ਪਿਆਰ ਦੇ ਨਾਲ ਉਹ ਗੱਲਾਂ ਕਰਨ ਲੱਗ ਪਿਆ। ਤੇ ਜਦੋਂ ਬਾਬਾ ਜੀ ਨੇ ਪੰਜ ਸ਼ਬਦਾਂ ਦੇ ਮਾਰਗ ਦੇ ਵਿਸ਼ੇ ਬਾਰੇ ਪੁੱਛਿਆ ਤਾਂ ਉਸ ਨੇ ਲੰਬੀ ਸਾਹ ਲੈ ਕੇ ਕਿਹਾ, ਜੋ ਜਾਣਨ ਦੀ ਲਗਨ ਤੇਰੇ ਵਿੱਚ ਹੈ, ਮੇਰੇ ਵਿੱਚ ਵੀ ਹੈ।
ਇੰਨੇ ਸਾਲਾਂ ਦੇ ਆਵਾਸ ਤੋਂ ਮੈਨੂੰ ਕੁਝ ਆਤਮਿਕ ਗਿਆਨ ਪ੍ਰਾਪਤ ਹੋਇਆ ਹੈ, ਪਰ ਮੈਂ ਇਹ ਜਾਣਦਾ ਹਾਂ ਕਿ ਪੰਜ ਸ਼ਬਦਾਂ ਦੇ ਆਵਾਸ ਤੋਂ ਬਿਨਾਂ ਮੁਕਤੀ ਨਹੀਂ ਮਿਲ ਸਕਦੀ। ਫਿਰ ਸਾਧੂ ਨੇ ਬਾਬਾ ਜੀ ਨੂੰ ਦੱਸਿਆ ਕਿ ਆਗਰਾ ਸ਼ਹਿਰ ਵਿੱਚ ਇੱਕ ਪਰਮ ਸੰਤ ਹੈ, ਜਿਹੜਾ ਕਿ 14-15 ਸਾਲਾਂ ਦੇ ਆਵਾਸ ਵਿੱਚ ਹਨ, ਹੁਣ ਪ੍ਰਗਟ ਹੋਏ ਹਨ ਤੇ ਪੰਜ ਸ਼ਬਦਾਂ ਦੇ ਗੁੰਮ ਹੋਏ ਮਾਰਗ ਨੂੰ ਤੋਂ ਦੱਸ ਰਹੇ ਹਨ। ਉਹਨਾਂ ਦੇ ਕੋਲ ਚਲੇ ਜਾਓ। ਮੈਂ ਵੀ ਹੌਲੀ-ਹੌਲੀ ਚੱਲ ਕੇ ਆਗਰਾ ਪਹੁੰਚ ਜਾਵਾਂਗਾ, ਕਿਉਂਕਿ ਲਗਾਤਾਰ ਖੜ੍ਹੇ ਰਹਿਣ ਕਰਕੇ ਮੇਰੇ ਗੋਡੇ ਕਮਜ਼ੋਰ ਹੋ ਗਏ ਹਨ। ਜੀ ਇਹ ਜਾਣ ਕੇ ਬਹੁਤ ਖੁਸ਼ ਹੋ ਗਏ ਤੇ ਉੱਥੋਂ ਚੱਲ ਕੇ ਆਗਰਾ ਪਹੁੰਚ ਗਏ, ਪਰ ਇੰਨੀ ਖੁਸ਼ੀ ਦੇ ਕਾਰਨ ਉਸ ਸਾਧੂ ਦਾ ਪਤਾ ਤੇ ਨਾਂ ਪੁੱਛਣਾ ਭੁੱਲ ਗਏ। ਇਸ ਕਰਕੇ ਆਗਰਾ ਪਹੁੰਚਣ ਤੇ ਵੀ ਉਹਨਾਂ ਦੀ ਖੋਜ ਅਧੂਰੀ ਹੀ ਸੀ। ਉਹਨਾਂ ਨੇ ਆਗਰਾ ਦੀਆਂ ਗਲੀਆਂ ਬਾਜ਼ਾਰਾਂ ਵਿੱਚ ਘੁੰਮਣਾ ਸ਼ੁਰੂ ਕੀਤਾ ਤੇ ਲੋਕਾਂ ਤੋਂ ਪੁੱਛਿਆ, ਪਰ ਕਿਸੇ ਨੂੰ ਵੀ ਕੁਝ ਵੀ ਪਤਾ ਨਹੀਂ ਸੀ। ਕਈ ਦਿਨ ਭਟਕਣ ਤੋਂ ਬਾਅਦ ਬਾਬਾ ਜੀ ਜਮਨਾ ਨਦੀ ਦੇ ਕਿਨਾਰੇ ਬੈਠ ਗਏ ਤੇ ਸੋਚਣ ਲੱਗੇ ਕਿ ਹੁਣ ਮੈਂ ਕੀ ਕਰਾਂ। ਉਹਨਾਂ ਨੇ ਮਾਲਕ ਦੇ ਅੱਗੇ ਅਰਦਾਸ ਕੀਤੀ ਕਿ ਹੁਣ ਤੂੰ ਹੀ ਕੁਝ ਕਰ ਮੇਰੇ ਮਾਲਕ, ਹੁਣ ਮੈਂ ਹਾਰ ਗਿਆ ਹਾਂ। ਉਹਨਾਂ ਦੀਆਂ ਅੱਖਾਂ ਵਿੱਚੋਂ ਹੰਝੂ ਆ ਰਹੇ ਸਨ। ਹੀ ਕੋਲ ਬੈਠੇ ਕੁਝ ਵਿਅਕਤੀ ਆਪਸ ਵਿੱਚ ਗੱਲਬਾਤ ਕਰ ਰਹੇ ਸਨ। ਉਹ ਉਸੀ ਮਹਾਤਮਾ ਦੇ ਸਤਸੰਗ ਦੀ ਮਹਿਮਾ ਦਾ ਜ਼ਿਕਰ ਕਰ ਰਹੇ ਸਨ। ਸਾਧੂ ਦੀ ਉਹਨਾਂ ਨੂੰ ਭਾਲ ਸੀ। ਉਹਨਾਂ ਨੇ ਉਹਨਾਂ ਤੋਂ ਉਸ ਸਾਧੂ ਦਾ ਪਤਾ ਪੁੱਛਿਆ। ਨੇ ਪਤਰੀ ਗਲੀ ਵਿੱਚ ਸਵਾਮੀ ਵਿਸ਼ਵਦਿਆਲ ਸਿੰਘ ਜੀ ਮਹਾਤਮਾ ਦੇ ਦੁਆਰ ਤੇ ਉਹਨਾਂ ਨੂੰ ਭੇਜ ਦਿੱਤਾ। ਜਦੋਂ ਉਹ ਉੱਥੇ ਪਹੁੰਚੇ ਤਾਂ ਸਵਾਮੀ ਜੀ ਮਹਾਰਾਜ ਸਤਸੰਗ, ਉਹਨਾਂ ਨੇ ਉਹਨਾਂ ਦੇ ਚਰਨਾਂ ਵਿੱਚ ਸਿਰ ਝੁਕਾਇਆ। ਤੁਹਾਨੂੰ ਦੇਖ ਕੇ ਸਵਾਮੀ ਜੀ ਮਹਾਰਾਜ ਬੜੇ ਖੁਸ਼ ਹੋ ਗਏ ਤੇ ਬੋਲੇ, ਸਾਡਾ ਪੁਰਾਣਾ ਦੋਸਤ ਆ ਗਿਆ ਹੈ। ਤਾਂ ਇਹ ਸੁਣ ਕੇ ਉਹ ਬਹੁਤ ਜ਼ਿਆਦਾ ਹੈਰਾਨ ਹੋ ਗਏ ਤੇ ਸੋਚਣ ਲੱਗੇ ਕਿ ਮੈਂ ਤਾਂ ਪਹਿਲਾਂ ਕਦੇ ਵੀ ਇਹਨਾਂ ਨੂੰ ਦੇਖਿਆ ਹੀ ਨਹੀਂ, ਤਾਂ ਮੈਂ ਇਹਨਾਂ ਦਾ ਪੁਰਾਣਾ ਦੋਸਤ ਕਿਵੇਂ ਹੋ ਸਕਦਾ ਹਾਂ? ਫਿਰ ਬਾਬਾ ਜੀ ਸਤਸੰਗ ਵਿੱਚ ਬੈਠ ਗਏ। ਸਵਾਮੀ ਜੀ ਮਹਾਰਾਜ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਸ਼ਬਦ ਲਏ ਤੇ ਵਿਆਖਿਆ ਕਰਨੀ ਸ਼ੁਰੂ ਕਰ ਦਿੱਤੀ। ਸਵਾਮੀ ਜੀ ਮਹਾਰਾਜ ਨੇ ਪੰਜ ਨਾਮ ਦੀ ਜਿੰਨੀ ਸਪਸ਼ਟ ਵਿਆਖਿਆ ਕੀਤੀ, ਉਹਨਾਂ ਦੇ ਇੱਕ ਸਤਸੰਗ ਵਿੱਚ ਉਹਨਾਂ ਨੂੰ ਵਿਸ਼ਵਾਸ ਹੋ ਗਿਆ ਕਿ ਅੱਜ ਮੇਰੀ ਤਲਾਸ਼ ਪੂਰੀ ਹੋ ਗਈ ਹੈ ਤੇ ਕਈ ਦਿਨਾਂ ਤੱਕ ਉਹਨਾਂ ਨੂੰ ਲਗਾਤਾਰ ਸਤਸੰਗ ਕਰਦੇ ਹੋਏ ਸੁਣਿਆ। ਸਵਾਮੀ ਜੀ ਮਹਾਰਾਜ ਦਾ ਨੂਰੀ ਚਿਹਰਾ ਉਹਨਾਂ ਦੇ ਦਿਲ ਵਿੱਚ ਵਸ ਗਿਆ, ਪਰ ਹੁਣ ਤੱਕ ਉਹਨਾਂ ਨੇ ਸਵਾਮੀ ਜੀ ਦੇ ਨਾਲ ਇੰਨੀ ਗੱਲਬਾਤ ਨਹੀਂ ਕੀਤੀ ਸੀ। ਇੱਕ ਵਿਚਾਰ ਬਾਬਾ ਜੀ ਦੇ ਮਨ ਵਿੱਚ ਬਾਰ-ਬਾਰ ਆ ਰਿਹਾ ਸੀ ਕਿ ਮੈਂ ਇੱਕ ਸਿੱਖ ਹਾਂ ਤੇ ਇਹ ਗੈਰ ਸਿੱਖ ਹੈ, ਕਿ ਮੈਨੂੰ ਇੱਕ ਗੈਰ ਸਿੱਖ ਨੂੰ ਆਪਣਾ ਗੁਰੂ ਧਾਰਨ ਕਰ ਲੈਣਾ ਚਾਹੀਦਾ ਹੈ। ਨਾਲ ਹੀ ਉਹਨਾਂ ਨੂੰ ਇਹ ਵੀ ਵਿਸ਼ਵਾਸ ਹੋ ਗਿਆ ਸੀ ਕਿ ਦਾ ਪੂਰਨ ਮਹਾਤਮਾ ਫਿਰ ਤੋਂ ਲੱਭਣ ਤੋਂ ਵੀ ਨਹੀਂ ਮਿਲੇਗਾ। ਇਸ ਬਹੁਮੁੱਲ ਵਸਤੂ ਦੀ ਖੋਜ ਵਿੱਚ ਮੈਂ ਇੰਨੇ ਸਾਲਾਂ ਤੋਂ ਭਟਕ ਰਿਹਾ ਹਾਂ, ਉਹ ਸਵਾਮੀ ਜੀ ਮਹਾਰਾਜ ਜੀ ਦੀ ਸੇਵਾ ਹੋਰ ਕਿਤੇ ਵੀ ਪ੍ਰਾਪਤ ਨਹੀਂ ਹੋਵੇਗੀ। ਇੱਕ ਸੋਚ ਵਿਚਾਰ ਵਿੱਚ ਕਈ ਦਿਨ ਲੰਘ ਗਏ। ਆਖਿਰ ਸਵਾਮੀ ਜੀ ਮਹਾਰਾਜ ਨੇ ਖੁਦ ਹੀ ਇੱਕ ਦਿਨ ਕਿਰਪਾ ਕਰਕੇ ਬੜੇ ਪਿਆਰ ਦੇ ਨਾਲ ਪੁੱਛਿਆ ਕਿ ਕਿਉਂ ਬੇਟਾ, ਹੁਣ ਤੱਕ ਸਿੱਖ ਤੇ ਗੈਰ ਸਿੱਖ ਦੇ ਸਵਾਲ ਦਾ ਫੈਸਲਾ ਤੇਰੇ ਦਿਲ ਨੇ ਨਹੀਂ ਕੀਤਾ? ਇਹ ਸੁਣ ਕੇ ਹੀ ਉਹਨਾਂ ਦੀ ਅੱਖਾਂ ਤੋਂ ਹੰਝੂ ਆ ਗਏ। ਸਵਾਮੀ ਜੀ ਮਹਾਰਾਜ ਜੀ ਨੇ ਫਰਮਾਇਆ ਕਿ ਸੱਤਿਆਂ ਦੀ ਖੋਜ ਕਰਨੀ ਚਾਹੀਦੀ ਹੈ। ਬਾਹਰੀ ਗੱਲਾਂ ਵਿੱਚ ਉਲਝ ਕੇ ਕਈ ਵਾਰ ਸੱਤਿਆਂ ਦੇ ਖੋਜੀ ਅਸਲੀਅਤ ਤੋਂ ਦੂਰ ਹੋ ਜਾਂਦੇ ਹਨ। ਦੱਸ ਕਿ ਸਿਰ ਤੇ ਲੰਬੇ ਵਾਲ ਰੱਖਣ ਦੇ ਨਾਲ ਜਾਂ ਫਿਰ ਵਾਲ ਕਟਾ ਦੇਣ ਦੇ ਨਾਲ ਮਹਾਤਮਾ ਦੀ ਪ੍ਰਾਪਤੀ ਵਿੱਚ ਅੰਤਰ ਆ ਸਕਦਾ ਹੈ? ਤੁਹਾਡੇ ਦਿਲ ਵਿੱਚ ਪ੍ਰੇਮ ਦੀ ਭਾਵਨਾ ਇਸ ਤਰ੍ਹਾਂ ਉੱਠੀ ਕਿ ਉੱਠ ਕੇ ਆਪਣਾ ਮਸਤਕ ਸਵਾਮੀ ਜੀ ਮਹਾਰਾਜ ਦੇ ਪਵਿੱਤਰ ਚਰਨਾਂ ਵਿੱਚ ਰੱਖ ਦਿੱਤਾ। ਸਵਾਮੀ ਜੀ ਮਹਾਰਾਜ ਆਪਣੇ ਦੋਵੇਂ ਹੱਥ ਸਿਰ ਤੇ ਰੱਖ ਦਿੱਤੇ। ਦੂਜੇ ਦਿਨ ਬਾਬਾ ਜੀ ਨੂੰ ਨਾਮਦਾਨ ਦੀ ਬਖਸ਼ਿਸ਼ ਹੋ ਗਈ। ਪੰਜ ਸ਼ਬਦਾਂ ਦੀ ਹਕੀਕਤ ਦਾ ਪੂਰਾ ਗਿਆਨ ਦੱਸ ਦਿੱਤਾ। 2 ਦਿਨ ਤੇ 2 ਰਾਤਾਂ ਉਹਨਾਂ ਨੇ ਇੱਕ ਛੋਟੀ ਜਿਹੀ ਕੋਠੜੀ ਦੇ ਅੰਦਰ ਇਕੱਲੇ ਲਗਾਤਾਰ ਸਮਾਧੀ ਵਿੱਚ ਲੀਨ ਰਹੇ। ਕਈ ਸਾਲਾਂ ਤੋਂ ਜਿਸ ਅਨਮੋਲ ਰਤਨ ਦੀ ਭਾਲ ਸੀ, ਉਹ ਉਹਨਾਂ ਨੂੰ ਇੱਕ ਪੂਰਨ ਸਤਿਗੁਰੂ ਦੀ ਦਇਆ ਤੋਂ ਪ੍ਰਾਪਤ ਹੋ ਗਿਆ। ਬਾਬਾ ਜੀ ਵਾਰ-ਵਾਰ ਆਪਣੇ ਸਤਿਗੁਰੂ ਦੇ ਪਵਿੱਤਰ ਚਰਨਾਂ ਵਿੱਚ ਸਿਰ ਝੁਕਾਉਂਦੇ। ਉਹਨਾਂ ਦੇ ਰੋਮ-ਰੋਮ ਵਿੱਚ ਆਨੰਦ ਸਮਾ ਗਿਆ ਸੀ। ਸਵਾਮੀ ਜੀ ਮਹਾਰਾਜ ਨੇ ਫਰਮਾਇਆ ਕਿ ਮੇਰਾ ਪਿਛਲਾ ਦੋਸਤ ਹੈ, ਇਹ ਸਾਰੀ ਕਮਾਈ ਤੇਰੀ ਪਹਿਲਾਂ ਦੀ ਹੀ ਹੋਈ ਹੈ। ਸਵਾਮੀ ਜੀ ਮਹਾਰਾਜ ਵਰਗਾ ਪੂਰਨ ਸਤਿਗੁਰੂ ਤੇ ਬਾਬਾ ਜੀ ਵਰਗਾ ਮੋਢੀ ਖੋਜੀ ਇੱਕ ਅਦਭੁਤ ਸੰਜੋਗ ਸੀ। ਉਸ ਸਮੇਂ ਉਹਨਾਂ ਦੀ ਉਮਰ ਕੇਵਲ 18 ਸਾਲ ਦੀ ਸੀ। ਬਾਬਾ ਜੀ ਦਿਨ ਰਾਤ ਆਵਾਸ ਵਿੱਚ ਲੱਗੇ ਰਹਿੰਦੇ ਸਨ। ਕਈ ਕਈ ਦਿਨ ਕੋਠੜੀ ਤੋਂ ਬਾਹਰ ਨਹੀਂ ਸੀ ਨਿਕਲਦੇ। ਉਹਨਾਂ ਨੂੰ ਨਾ ਤਾਂ ਖਾਣ ਦੀ ਸੁੱਧ ਸੀ ਤੇ ਨਾ ਹੀ ਨੀਂਦ ਦੀ ਫਿਕਰ ਹੁੰਦੀ ਸੀ। ਗੁਰੂ ਦਾ ਦਰਸ਼ਨ ਉਹਨਾਂ ਦਾ ਆਹਾਰ ਸੀ। ਬਾਬਾ ਜੀ ਨੇ ਸੌਣ ਦੇ ਲਈ ਚਾਰਪਾਈ ਦੀ ਥਾਂ ਫਰਸ਼ ਨੂੰ ਹੀ ਆਪਣਾ ਬਿਸਤਰਾ ਬਣਾ ਲਿਆ ਸੀ। ਇੱਕ ਵਾਰ ਬਾਬਾ ਜੀ ਆਵਾਸ ਵਿੱਚ ਬੈਠੇ ਸਨ ਤਾਂ ਉਦੋਂ ਉਹਨਾਂ ਦੀ ਸੂਰਤ ਉੱਪਰ ਚੜ੍ਹ ਗਈ।
ਇੱਕ ਦਿਨ ਤੇ ਇੱਕ ਸਾਰੀ ਰਾਤ ਚੜ੍ਹੀ ਰਹੀ। ਮਹਾਰਾਜ ਆਪਣੇ ਗਿਆਨ ਦੁਆਰਾ ਉਹਨਾਂ ਦੀ ਬੁੱਧੀ ਬਾਹਰ ਲੈ ਆਏ ਤੇ ਪੁੱਛਿਆ ਕਿ ਦੱਸੋ, ਗੁਰੂ ਨਾਨਕ ਦਾ ਮਾਰਗ ਜੋ ਮੈਂ ਦਿੱਤਾ ਹੈ ਉਹ ਠੀਕ ਹੈ ਜਾਂ ਨਹੀਂ? ਤਾਂ ਉਹਨਾਂ ਨੇ ਜਵਾਬ ਦਿੱਤਾ ਕਿ ਹਜ਼ੂਰ, ਸੂਰਤ ਉੱਪਰ ਰੂਹਾਨੀਅਤ ਮੰਡਲ ਤੱਕ ਤਾਂ ਜਾਂਦੀ ਹੈ, ਪਰ ਇੱਕ ਜਗ੍ਹਾ ਕੁਝ ਰੁਕਾਵਟ ਪੇਸ਼ ਆ ਜਾਂਦੀ ਹੈ। ਤਾਂ ਇਸ ਤੇ ਮਹਾਰਾਜ ਸਵਾਮੀ ਜੀ ਨੇ ਫਰਮਾਇਆ ਕਿ ਇਹ ਰੁਕਾਵਟ ਤਾਂ ਸਧਾਰਨ ਹੈ। ਫਿਰ ਕੁਝ ਸਮੇਂ ਦੇ ਬਾਅਦ ਬਾਬਾ ਜੀ ਸਵਾਮੀ ਜੀ ਮਹਾਰਾਜ ਦੇ ਹੁਕਮ ਅਨੁਸਾਰ ਇੱਕ ਪਲਟਨ ਨੰਬਰ 24 ਵਿੱਚ ਭਰਤੀ ਹੋ ਗਏ, ਜਿਹੜੇ ਕਿ ਉਹਨਾਂ ਦਿਨਾਂ ਆਗਰਾ ਵਿੱਚ ਸਥਿਤ ਸਨ। ਇਹ ਸੰਨ 1856 ਦੀ ਗੱਲ ਹੈ। ਜਿਸ ਦਿਨ ਪਲਟਨ ਆਗਰਾ ਵਿੱਚ ਹੈ, ਤਾਂ ਬਾਬਾ ਜੀ ਹਰ ਰੋਜ਼ ਸਵਾਮੀ ਜੀ ਮਹਾਰਾਜ ਜੀ ਦੇ ਦਰਸ਼ਨ ਲਈ ਸਤਸੰਗ ਘਰ ਲਈ ਗਲੀ ਵਿੱਚ ਆਉਂਦੇ ਸਨ। ਉਹਨਾਂ ਨੇ ਸਤਸੰਗ ਸੁਣਨ ਦੇ ਲਈ ਪਲਟਨ ਦੀ ਨੌਕਰੀ ਵਿੱਚ ਗੈਰ ਹਾਜ਼ਰ ਹੋ ਜਾਂਦੇ ਸਨ। ਸਵਾਮੀ ਜੀ ਉਹਨਾਂ ਨੂੰ ਹਮੇਸ਼ਾ ਸਮਝਾਉਂਦੇ ਸਨ ਕਿ ਪਲਟਨ ਦੀ ਨੌਕਰੀ ਵਿੱਚ ਗੈਰ ਹਾਜ਼ਰੀ ਦੀ ਵੱਡੀ ਸਜ਼ਾ ਮਿਲਦੀ ਹੈ, ਪਰ ਤੈਨੂੰ ਨੌਕਰੀ ਦੀ ਕੋਈ ਪਰਵਾਹ ਨਹੀਂ ਹੈ, ਤੈਨੂੰ ਤਾਂ ਅਨਮੋਲ ਰਤਨ ਮਿਲ ਗਿਆ ਹੈ, ਲਈ ਤੂੰ ਬਹੁਤ ਸਾਲਾਂ ਤੋਂ ਭਟਕ ਰਿਹਾ ਸੀ। ਬਾਬਾ ਜੀ ਪਲਟਨ ਦੀ ਨੌਕਰੀ ਵਿੱਚ ਗੈਰ ਹਾਜ਼ਰ ਰਹਿੰਦੇ ਸਨ। ਉਹਨਾਂ ਦੀ ਹਾਜ਼ਰੀ ਸਵਾਮੀ ਜੀ ਮਹਾਰਾਜ ਦੀ ਕਿਰਪਾ ਦੇ ਨਾਲ ਲੱਗ ਜਾਂਦੀ ਸੀ ਤੇ ਜਦੋਂ ਅਗਲੀ ਸਵੇਰ ਪਲਟਨ ਵਿੱਚ ਜਾਂਦੇ ਸਨ ਤਾਂ ਉੱਥੇ ਤੁਹਾਨੂੰ ਦੱਸਿਆ ਜਾਂਦਾ ਸੀ ਕਿ ਤੁਸੀਂ ਤਾਂ ਕੱਲ੍ਹ ਡਿਊਟੀ ਤੇ ਹਾਜ਼ਰ ਸੀ। ਜਦੋਂ ਬਾਬਾ ਜੀ ਸਵਾਮੀ ਜੀ ਮਹਾਰਾਜ ਜੀ ਕੋਲ ਗਏ ਤਾਂ ਸਵਾਮੀ ਮਹਾਰਾਜ ਜੀ ਨੇ ਕਿਹਾ ਕਿ ਜਿਹੜਾ ਮੇਰੀ ਜਗ੍ਹਾ ਤੇ ਪਲਟਨ ਵਿੱਚ ਮੇਰੀ ਹਾਜ਼ਰੀ ਦਿੰਦਾ ਹੈ, ਹੁਣ ਮੈਂ ਸਿਰਫ ਉਸ ਦੀ ਹੀ ਨੌਕਰੀ ਕਰਾਂਗਾ। ਹੁਣ ਮੈਨੂੰ ਪਲਟਨ ਦੀ ਨੌਕਰੀ ਦੀ ਕੋਈ ਜ਼ਰੂਰਤ ਨਹੀਂ ਹੈ। ਫਿਰ ਸਵਾਮੀ ਜੀ ਮਹਾਰਾਜ ਜੀ ਨੇ ਉਹਨਾਂ ਨੂੰ ਸਮਝਾਉਂਦੇ ਹੋਏ ਕਿਹਾ ਕਿ ਤੂੰ ਪਲਟਨ ਦੀ ਨੌਕਰੀ ਇਹੀ ਸਮਝ ਕੇ ਕਰ ਕਿ ਤੂੰ ਮੇਰੀ ਨੌਕਰੀ ਕਰ ਰਿਹਾ ਹੈ। ਤਾਂ ਫਿਰ ਉਹਨਾਂ ਨੇ ਕਈ ਸਾਲ ਪਲਟਨ ਦੀ ਨੌਕਰੀ ਕੀਤੀ ਤੇ ਇਸ ਦੇ ਬਾਅਦ ਸਵਾਮੀ ਜੀ ਮਹਾਰਾਜ ਜੀ ਦੇ ਜੋਤੀ ਜੋਤ ਸਮਾਣ ਤੋਂ ਬਾਅਦ ਬਾਬਾ ਜੀ ਨੇ ਆਪਣਾ ਡੇਰਾ ਪੰਜਾਬ ਦੀ ਬਿਆਸ ਨਦੀ ਦੇ ਕਿਨਾਰੇ ਤੇ ਪ੍ਰਗਟਾਇਆ ਤੇ ਸੰਨ 1891 ਵਿੱਚ ਬਾਬਾ ਜੀ ਨੇ ਰਾਧਾ ਸੁਆਮੀ ਡੇਰਾ ਬਿਆਸ ਦੀ ਸਥਾਪਨਾ ਕੀਤੀ। ਉੱਥੇ ਸਵਾਮੀ ਜੀ ਮਹਾਰਾਜ ਜੀ ਦੇ ਦੂਜੇ ਸ਼ਿਸ਼ ਸੀ ਆਨੰਦ ਸਰੂਪ ਸਾਹਿਬ ਨੇ ਸੰਤ ਨੇ ਸੰਨ 1915 ਵਿੱਚ ਰਾਧਾ ਸੁਆਮੀ ਡੇਰਾ ਦਿਆਲ ਬਾਰਾ ਆਗਰਾ ਦੀ ਸਥਾਪਨਾ ਕੀਤੀ। ਤਾਂ ਸੰਗਤ ਜੀ, ਅਸੀਂ ਸਾਰਿਆਂ ਨੇ ਇਹੀ ਜਾਣਿਆ ਹੈ ਕਿ ਕਿਵੇਂ ਬਾਬਾ ਜੈਮਲ ਸਿੰਘ ਜੀ ਨੇ ਪੰਜ ਸ਼ਬਦਾਂ ਦੇ ਭੇਦ ਨੂੰ ਜਾਣਿਆ।
ਤੇ ਇਸ ਦੇ ਲਈ ਸਾਨੂੰ ਕਿੱਥੇ-ਕਿੱਥੇ ਭਟਕਣਾ ਪਿਆ ਤੇ ਨਾਮਦਾਨ ਬਾਬਾ ਜੀ ਸਾਨੂੰ ਬਿਨਾਂ ਕਿਸੇ ਵੀ ਪਰੇਸ਼ਾਨੀ ਤੋਂ ਸਾਡੀ ਝੋਲੀ ਵਿੱਚ ਪਾ ਦਿੰਦੇ ਹਨ, ਪਰ ਫਿਰ ਵੀ ਅਸੀਂ ਭਜਨ ਸਿਮਰਨ ਨਹੀਂ ਕਰਦੇ। ਪਰ ਕਿਸੇ ਨੇ ਸੱਚ ਹੀ ਕਿਹਾ ਹੈ ਕਿ ਇਨਸਾਨ ਸਿਰਫ ਉਸ ਚੀਜ਼ ਦੀ ਕਦਰ ਕਰਦਾ ਹੈ ਜੋ ਉਸ ਨੂੰ ਬਹੁਤ ਪਰੇਸ਼ਾਨੀਆਂ ਦੇ ਬਾਅਦ ਮਿਲਦੀ ਹੈ। ਬਾਬਾ ਜੀ ਆਪਣੀ ਦਿਆਲਤਾ ਦੇ ਨਾਲ ਨਾਮਦਾਨ ਬੜੇ ਹੀ ਆਸਾਨੀ ਦੇ ਨਾਲ ਦੇ ਦਿੰਦੇ ਹਨ। ਇਸ ਕਰਕੇ ਅਸੀਂ ਨਾਮਦਾਨ ਦੀ ਵੈਲਿਊ ਨਹੀਂ ਸਮਝ ਪਾਉਂਦੇ। ਸਾਨੂੰ ਬਾਬਾ ਜੀ ਦੇ ਹੁਕਮ ਵਿੱਚ ਰਹਿ ਕੇ ਭਜਨ ਸਿਮਰਨ ਕਰਨਾ ਚਾਹੀਦਾ ਹੈ ਤੇ ਪਰਿਵਾਰਕ ਜ਼ਿੰਮੇਵਾਰੀਆਂ ਦੇ ਨਾਲ ਨਾਲ ਭਜਨ ਸਿਮਰਨ ਕਰਕੇ ਇੱਥੋਂ ਸੱਚਖੰਡ ਚਲੇ ਜਾਵੋ। ਇਸ ਤਰ੍ਹਾਂ ਅਸੀਂ ਜਨਮ ਮਰਨ ਦੇ ਚੱਕਰਾਂ ਤੋਂ ਮੁਕਤੀ ਪ੍ਰਾਪਤ ਕਰ ਸਕਦੇ ਹਾਂ। ਰਾਧਾ ਸੁਆਮੀ ਜੀ।